ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਦੇ ਕੈਂਡੀਡੇਟ ਸੀ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਤੇ ਜਿਹੜੀ ਅੰਮ੍ਰਿਤਪਾਲ ਬਾਠ ਦੇ ਘਰ ਵਾਲੀ ਹੈ, ਇੱਕ ਗੈਂਗਸਟਰ ਜਿਹੜਾ ਇੰਡੀਆ ਤੋਂ ਭਗੌੜਾ ਕੈਨੇਡਾ ਵਿੱਚ ਬੈਠਾ। ਇਹ ਬੀਬੀ ਜਦੋਂ ਤਰਨ ਤਾਰਨ ਦੇ ਇਲੈਕਸ਼ਨ ਵਿੱਚ ਕੰਪੇਨ ਕਰ ਰਹੀ ਸੀ, ਉਸ ਵਕਤ ਪੁਲਿਸ ਨੂੰ ਕੁਝ ਸ਼ੱਕ ਪਿਆ ਸੀ। ਸ਼ੱਕ ਦੇ ਆਧਾਰ ਤੇ ਇਹਦੇ ਤੇ ਪਰਚੇ ਦਰਜ ਹੋਏ। ਉਹ ਸ਼ੱਕ ਹੁਣ ਯਕੀਨ ਵਿੱਚ ਬਦਲ ਗਿਆ। ਕਾਰਨ ਕੀ ਸੀ? ਇਹ ਬੀਬੀ ਕੈਨੇਡਾ ਤੋਂ ਫਲਾਈਟ ਲੈਂਦੀ ਹੈ ਤੇ ਦਿੱਲੀ ਏਅਰਪੋਰਟ ਤੇ ਇਹ ਕਹਿ ਲਈਏ ਵੀ ਲੈਂਡਿੰਗ ਨਹੀਂ ਕਰ ਸਕਦੀ ਸੀ। ਇਹ ਨੇਪਾਲ ਏਅਰਪੋਰਟ ਤੇ ਆਉਂਦੀ ਹੈ ਤੇ ਨੇਪਾਲ ਤੋਂ ਲੁਕ ਛੁਪ ਕੇ ਕਹਿ ਲਈਏ ਭਾਰਤ ਵਿੱਚ ਤੇ ਪੰਜਾਬ ਵਿੱਚ ਦਾਖਲ ਹੁੰਦੀ ਹੈ। ਕੰਪੇਨ ਕਰਨ ਤੋਂ ਬਾਅਦ ਰਿਜ਼ਲਟ ਆਉਣ ਤੋਂ ਪਹਿਲਾਂ ਪਹਿਲਾਂ ਇਹ ਬੀਬੀ ਦੁਬਾਰਾ ਫੇਰ ਨੇਪਾਲ ਚਲੀ ਜਾਂਦੀ ਹੈ ਜਾਂ ਇੱਧਰ ਲੁੱਕ ਲੱਗ ਗਈ ਜਾਂ ਕੈਨੇਡਾ ਚਲੀ ਗਈ, ਇਹ ਹਲੇ ਜਦੋਂ ਪੁੱਛਗਿੱਛ ਹੋਣੀ ਹੈ ਇਹ ਸਭ ਕੁਝ ਸਾਹਮਣੇ ਆਉਣਾ ਹੈ। ਜਾਣੀ ਕਿ ਇੱਕ ਗੱਲ ਤਾਂ ਪੱਕੀ ਹੈ ਵੀ ਅਨਲੀਗਲ ਤਰੀਕੇ ਨਾਲ ਇਹ ਕੈਨੇਡਾ ਤੋਂ ਆਈ ਸੀ ਤੇ ਇਹਦਾ ਜਿਹੜਾ ਜਹਾਜ਼ ਹੈ ਕੈਨੇਡਾ ਵਾਲਾ, ਉਹ ਤਾਂ ਇੰਡੀਆ ਉਤਰ ਸਕਦਾ ਸੀ, ਪਰ ਇਹ ਬੀਬੀ ਨਹੀਂ ਉਤਰ ਸਕਦੀ ਸੀ। ਇਹ ਸੱਚਾਈ ਹੈ। ਜਦੋਂ ਪੁਲਿਸ ਨੇ ਪਰਚੇ ਪਾਏ, ਫਿਰ ਅਦਾਲਤ ਦਾ ਰੁਖ ਕੀਤਾ ਤੇ ਵਕੀਲ ਸਾਹਿਬ ਨੇ ਰਾਏ ਦਿੱਤੀ ਹੋਣੀ ਹੈ ਵੀ ਜੇ ਪੁਲਿਸ ਨੇ ਲੁੱਕਆਊਟ ਜਾਰੀ ਕਰਤਾ ਤਾਂ ਨਵਾਂ ਸਿਆਪਾ ਪੈ ਸਕਦਾ। ਇਹਨੂੰ ਪਿੱਟ ਸਿਆਪਾ ਵੀ ਕਹਿੰਦੇ ਆ। ਤੇ ਤੇ ਇਹ ਬੀਬੀ ਗਈ ਸੀ ਥਾਣੇ ਵਿੱਚ, ਜਾਣੀ ਕਿ ਮਜੀਠਾ ਥਾਣੇ ਵਿੱਚ ਗਈ ਸੀ ਬਿਆਨ ਦਰਜ ਕਰਾਉਣ ਵਾਸਤੇ, ਤੇ ਉੱਥੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਬੀਬੀ ਨੂੰ। ਤੇ ਗ੍ਰਿਫਤਾਰ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਤੇ ਨੀਲੀਆਂ ਪੱਗਾਂ ਵਾਲੇ ਰੌਲਾ ਪਾ ਰਹੇ ਨੇ, ਵਿੱਚ ਕੁਝ ਕਾਂਗਰਸੀ ਵੀ ਨੇ, ਤੇ ਉਹਨਾਂ ਨੂੰ ਥੋੜਾ ਜਿਹਾ ਮਸ਼ਵਰਾ ਮੈਂ ਦੇਣ ਲੱਗਾ, ਜੇ ਸਮਝ ਜਾਓਗੇ ਤਾਂ ਚੰਗੇ ਰਹੋਗੇ ਤੇ ਨਹੀਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਜੁੱਤੀਆਂ ਪੈਣੀਆਂ ਨੇ ਨਾ, ਉਹ ਗਿਣੀਆਂ ਨਹੀਂ ਜਾਣੀਆਂ। ਅੱਛਾ, ਮੈਂ ਕਿੱਥੇ ਉਦਾਹਰਨ ਦੇਣੀ।
ਜਦੋਂ ਕਿਤੇ ਮੇਰੇ ਵਰਗਾ ਇਹ ਬੋਲੇ ਨਾ ਕਿ ਔਰਤ ਦੇ ਖਿਲਾਫ ਨਾ ਬੋਲੋ, ਔਰਤ ਦਾ ਸਤਿਕਾਰ ਕਰੋ, ਮਾਣ ਕਰੋ, ਔਰਤ ਜੱਗ ਦੀ ਜਨਨੀ ਹੁੰਦੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਜਾਨ, ਉਦੋਂ ਪਤਾ ਕਮੈਂਟ ਕੀ ਕਰਨਗੇ ਜਾਂ ਫੋਨ ਕਰਨਗੇ? ਕਹਿਣਗੇ ਇੰਦਰਾ ਗਾਂਧੀ ਵੀ ਔਰਤ ਸੀ, ਉਹਨੇ ਅਕਾਲ ਤਖਤ ਢਹਾਤਾ, ਤੇ ਹੁਣ ਇਹ ਬੀਬੀ ਕਿਹਦੇ ਘਰ ਵਾਲੀ ਹੈ? ਗੈਂਗਸਟਰ ਦੇ। ਚੰਗੀ ਤਰ੍ਹਾਂ ਪਤਾ ਹੈ। ਤੇ ਹੁਣ ਪਤਾ ਕਮੈਂਟਾਂ ਵਿੱਚ ਕੀ ਆ ਰਿਹਾ, ਸੋਸ਼ਲ ਮੀਡੀਆ ਤੇ ਪੋਸਟਾਂ ਕੀ ਪੈ ਰਹੀਆਂ? ਲੋਕਾਂ ਦੀਆਂ ਧੀਆਂ ਭੈਣਾਂ ਨੂੰ ਥਾਣੇ ਵਿੱਚ ਬੁਲਾ ਰਹੇ ਹੋ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬੇਪਤ ਕਰ ਰਹੇ ਹੋ। ਅੱਛਾ, ਕਾਨੂੰਨ ਆਪਣਾ ਕੰਮ ਨਾ ਕਰੇ ਤੇ ਕੱਲ੍ਹ ਨੂੰ ਜਿਹੜੇ ਗੈਂਗਸਟਰ ਹੋਰ ਬੈਠੇ ਆ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਇੰਗਲੈਂਡ ਦੇ ਵਿੱਚ, ਤੇ ਉਹ ਕੋਈ ਆਪਣੇ ਘਰ ਵਾਲੇ ਨੂੰ ਅਨਲੀਗਲ ਤਰੀਕੇ ਦੇ ਨਾਲ ਇੰਡੀਆ ਭੇਜ ਦੋ, ਫਿਰ ਹੁਣ ਹੋ ਸਕਦਾ ਵੀ ਇਹ ਬੀਬੀ ਨੂੰ ਗ੍ਰਿਫਤਾਰ ਕਰਕੇ ਕਿਹਾ ਜਾਵੇ ਬੁਲਾ ਆਪਣੇ ਘਰ ਵਾਲੇ ਨੂੰ ਇੰਡੀਆ। ਫਿਰ ਫਿਰ ਤੁਸੀਂ ਦੱਸੋ ਅਕਾਲੀਓ ਤੇ ਕਾਂਗਰਸੀਓ ਵੀ ਜਿਹੜੇ ਗੈਂਗਸਟਰ ਨੇ ਉਹਨੂੰ ਛੱਡ ਦੇਣਾ ਚਾਹੀਦਾ ਜੇਲ੍ਹਾਂ 'ਚ, ਗੈਂਗਸਟਰਾਂ ਨੂੰ ਮਾਫ ਕਰ ਦੇਣਾ ਚਾਹੀਦਾ? ਜਿਨ੍ਹਾਂ ਗੈਂਗਸਟਰਾਂ ਨੇ ਫਿਰੌਤੀਆਂ ਮੰਗੀਆਂ ਨੇ, ਲੋਕਾਂ ਦੇ ਪੁੱਤ ਮਾਰੇ ਨੇ, ਉਹਨਾਂ ਨੂੰ ਮਾਫ ਕਰ ਦਈਏ? ਇਹ ਫਿਰ ਤੁਹਾਡੇ ਤੇ ਟੈਗ ਲੱਗੂ ਵੀ ਹਾਂ ਅਕਾਲੀ ਕਾਂਗਰਸੀ ਗੈਂਗਸਟਰਾਂ ਨੂੰ ਪੈਦਾ ਕਰਨ ਵਾਲੇ ਨੇ। ਕਿੱਧਰ ਭੱਜੋਗੇ? ਜਵਾਬ ਕੀ ਦਿਓਗੇ? ਤੇ ਹੁਣ ਟ੍ਰੈਂਡ ਹੋਰ ਚੱਲੂ, ਅਕਾਲੀਆਂ ਦੀ ਬੀਬੀ ਜੇਲ੍ਹ ਕੱਟ ਕੇ ਆਈ ਹੈ, ਹੁਣ ਪੁਲਿਸ ਨੇ ਗ੍ਰਿਫਤਾਰ ਕੀਤੀ ਹੈ, ਅਦਾਲਤ ਵਿੱਚ ਪੇਸ਼ ਕੀਤਾ ਜਾਊ, ਇੱਕ ਅੱਧੇ ਦਿਨ ਦਾ ਰਿਮਾਂਡ ਵੀ ਲਿਆ ਜਾ ਸਕਦਾ ਹੈ, ਤੇ ਨਹੀਂ ਪੰਦਰਾਂ ਦਿਨਾਂ ਦੇ ਵਾਸਤੇ ਜੇਲ੍ਹ ਭੇਜਿਆ ਜਾਊ, ਜ਼ਮਾਨਤ ਹੋ ਜਾਊਗੀ, ਕੋਈ ਵੱਡੀ ਗੱਲ ਨਹੀਂ। ਪਰ ਬਣਾਇਆ ਕੀ ਜਾਊ ਬੀਬੀ ਨੂੰ? ਅਕਾਲੀਆਂ ਦੀ ਮਾਈ ਭਾਗੋ ਜੇਲ੍ਹ ਕੱਟ ਕੇ ਆਈ ਹੈ। ਹੁਣ ਚੋਣਾਂ ਦੇ ਵਿੱਚ ਇਹੋ ਜਿਹੀਆਂ ਬੀਬੀਆਂ ਚਾਹੀਦੀਆਂ ਨੇ, ਇਦਾਂ ਟ੍ਰੈਂਡ ਬਣਾਉਣਗੇ। ਵੱਡੇ ਬਾਦਲ ਨੇ ਜਿਹੜਾ ਪੰਜਾਬ ਦਾ ਬੇੜਾ ਗਰਕ ਕਰਕੇ ਮਰ ਗਿਆ, ਅੱਧਾ ਪੰਜਾਬ ਲੁੱਟ ਕੇ ਆਪਣੇ ਕਮਲੇ ਪੁੱਤ ਸੁਖਬੀਰ ਨੂੰ ਦੇ ਗਿਆ, ਉਹਨੇ ਕਿੰਨੀ ਕੁ ਜੇਲ੍ਹ ਕੱਟੀ ਸੀ? ਜੇ ਪੂਰੇ ਉਹਦੇ ਜੀਵਨ ਕਾਲ ਦੀ ਗੱਲ ਕਰੋਗੇ, ਡੇਢ ਸਾਲ ਤੋਂ ਵੱਧ ਉਹ ਜੇਲ੍ਹ 'ਚ ਨਹੀਂ ਰਿਹਾ, ਉਹ ਵੀ ਆਪਣੀਆਂ ਕਰਤੂਤਾਂ ਕਰਕੇ। ਝੰਡੇ 'ਚ ਡੰਡਾ ਪਾ ਕੇ ਬੈਠ ਜਾਂਦੇ ਸੀ, ਅਸੀਂ ਅਕਾਲੀ ਹਾਂ, ਅਸੀਂ ਫਲਾਨੇ ਹਾਂ, ਅਸੀਂ ਢਿਮਕੇ ਹਾਂ। ਜਦੋਂ ਪੁਲਿਸ ਫਿਰ ਤੰਗ ਕਰਦੀ ਸੀ, ਫਿਰ ਕਹਿੰਦੇ ਚਾਰ ਦਿਨ ਸਿੱਟੋ ਜੇਲ੍ਹ 'ਚ। ਫਿਰ ਇਹ ਕੌਮ ਦੇ ਲੇਖੇ ਲੱਗ ਗਈ ਸਾਰੀ ਜੇਲ੍ਹ। ਕੌਮ ਲਈ ਕੁਰਬਾਨੀਆਂ ਕੀਤੀਆਂ, ਪੰਜਾਬ ਲਈ ਕੁਰਬਾਨੀਆਂ ਕੀਤੀਆਂ, ਕਿਸਾਨਾਂ ਲਈ ਕੁਰਬਾਨੀਆਂ ਕੀਤੀਆਂ, ਮਜ਼ਲੂਮਾਂ ਲਈ, ਗਰੀਬਾਂ ਲਈ, ਮਜ਼ਦੂਰਾਂ ਲਈ।
ਕੁਰਬਾਨੀਆਂ ਗਿਣਤੀਆਂ ਫਿਰ ਬਾਦਲ ਸਾਹਿਬ ਨੇ। ਤੇ ਹੁਣ ਇਹ ਬੀਬੀ ਕੌਣ ਹੈ? ਕੰਚਨਪ੍ਰੀਤ ਕੌਰ ਤੇ ਬੀਬੀ ਸੁਖਜਿੰਦਰ, ਪਤਾ ਨਹੀਂ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ, ਜਿਹੜੀ ਬੀਬੀ ਤਰਨਤਾਰਨ ਤੋਂ ਹਾਰ ਗਈ। ਤੇ ਇਹ ਬੇਟੀ ਕੈਨੇਡਾ ਤੋਂ ਆਈ ਸੀ, ਨੇਪਾਲ ਰਾਹੀਂ ਆਈ ਸੀ। ਹੁਣ ਪੁਲਿਸ ਨੇ ਪੁੱਛਗਿੱਛ ਕਰਨੀ ਹੈ ਵੀ ਪਾਸਪੋਰਟ ਦਿਓ ਕਿੱਥੇ ਹੈ, ਵੀਜ਼ਾ ਦੱਸੋ ਕਿੱਥੋਂ ਦਾ, ਤੇ ਜੇ ਇੰਡੀਆ ਦਾ ਵੀਜ਼ਾ ਨਾ ਹੋਇਆ ਤੇ ਫਿਰ ਕੀ ਕੀਤਾ ਜਾਊ? ਫਿਰ ਤਾਂ ਗੱਲਬਾਤ ਹੋਊਗੀ ਨਾ ਤਰੀਕੇ ਨਾਲ, ਫਿਰ ਤਾਂ ਪੁੱਛਣਗੇ ਅਗਲੇ ਵੀ ਬੀਬਾ ਜੀ ਨੇਪਾਲ ਰਾਹੀਂ ਕਿਉਂ ਆਏ, ਫਿਰ ਜਵਾਬ ਕੋਈ ਹੋਣਾ। ਅੱਛਾ, ਇਹ ਬੀਬੀ ਨੂੰ ਪੁਲਿਸ ਨੇ ਮਜੀਠਾ ਥਾਣੇ ਵਿੱਚ ਬੁਲਾਇਆ ਸੀ ਬਿਆਨ ਲੈਣ ਵਾਸਤੇ, ਪੁੱਛਗਿੱਛ ਕਰਨ ਵਾਸਤੇ। ਹੁਣ ਕਹਿਣਗੇ ਜੀ ਪੁਲਿਸ ਨੇ ਧੋਖਾ ਕੀਤਾ। ਅੱਛਾ, ਪੁਲਿਸ ਫੋਨ ਕਰਦੀ ਵੀ ਬੀਬਾ ਆ ਜਾ, ਤੈਨੂੰ ਗ੍ਰਿਫਤਾਰ ਕਰਨਾ, ਫਿਰ ਬੀਬੀ ਆ ਜਾਂਦੀ। ਅਗਲੇ ਨੇ ਕਿਹਾ ਹੋਣਾ ਪੁੱਛਗਿੱਛ ਕਰਨੀ ਹੈ, ਕੋਈ ਨਹੀਂ ਆਓ, ਦਰਵਾਜ਼ੇ ਖੁੱਲੇ ਨੇ, ਬੀਬੀ ਚਲੀ ਗਈ। ਤੇ ਪਹਿਲਾਂ ਅਗਲਿਆਂ ਨੇ ਪਰਚਾ ਦਰਜ ਕੀਤਾ ਹੋਇਆ, ਐਫ ਆਈ ਆਰ ਦਰਜ ਕੀਤੀ ਹੋਈ ਹੈ, ਅਗਲੇ ਕਿਉਂ ਛੱਡਣਗੇ? ਇਹ ਕੋਈ ਪੱਤ ਨਹੀਂ ਲੁੱਟੀ, ਕੋਈ ਧੀ ਭੈਣ ਨਾਲ ਧੱਕਾ ਨਹੀਂ ਕੀਤਾ, ਕਾਨੂੰਨ ਆਪਣਾ ਕੰਮ ਕਰ ਰਿਹਾ, ਕਰਨ ਦਿਓ। ਤੇ ਜਾਣ ਬੁੱਝ ਕੇ ਨਾ ਲੀਡਰ ਬਣਾ ਕੇ ਪੇਸ਼ ਨਾ ਕਰੋ। ਇਹ ਬੀਬੀ ਦੇ ਘਰ ਵਾਲਾ ਅੰਮ੍ਰਿਤਪਾਲ ਬਾਠ ਗੈਂਗਸਟਰ ਹੈ ਜਿਹੜਾ ਕੈਨੇਡਾ ਵਿੱਚ ਰਹਿੰਦਾ ਹੈ। ਜੇ ਫਿਰ ਇੱਥੇ ਨਿਮਰਤਾ ਦਿਖਾਉਂਦੇ ਹੋ ਨਾ, ਹਮਦਰਦੀ ਦਿਖਾਉਂਦੇ ਹੋ ਅਕਾਲੀਓ ਕਾਂਗਰਸੀਓ, ਫਿਰ ਜੇਲ੍ਹਾਂ ਵਿੱਚ ਗੈਂਗਸਟਰ ਹੋਰ ਬਹੁਤ ਬੈਠੇ ਨੇ। ਕਈਆਂ ਤੁਹਾਨੂੰ ਪਤਾ ਵੀ ਨਹੀਂ ਹੋਣਾ ਜਿਹੜੇ ਵਿਆਹ ਕਰਵਾਈ ਬੈਠੇ ਆ।